ਦੇਖੋ, ਗੱਲ ਇਹ ਹੈ, ਕੋਈ ਪ੍ਰਧਾਨਗੀ ਦੀ ਜਿਹੜੀ ਕੁਰਸੀ ਹੁੰਦੀ ਹੈ, ਇਹ ਕਿਸੇ ਦੀ ਬਾਪ ਦੀ ਜਗੀਰ ਨਹੀਂ ਹੁੰਦੀ। Raja Warring ਕਦੇ ਵੀ ਪ੍ਰਧਾਨ ਲਾਹਿਆ ਜਾ ਸਕਦਾ ਹੈ, ਕਦੇ ਵੀ ਹੋ ਸਕਦਾ ਕਦੇ ਲਾਹਿਆ ਵੀ ਨਾ ਜਾਵੇ। ਹੋ ਸਕਦਾ Raja Warring ਅਗਲੇ ਹੋਰ ਦੋ ਸਾਲ ਪਾਰੀ ਖੇਡੇ। ਇਹਦਾ ਜਿਹੜਾ ਮੈਂਡੇਟ ਹੈ, ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਕੋਲੇ ਤੇ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਕੋਲੇ ਹੈਗਾ, ਸੋਨੀਆ ਜੀ ਕੋਲੇ ਹੈਗਾ, ਹੋਰ ਕਿਸੇ ਕੋਲੇ ਨਹੀਂ। ਦੂਜੀ ਗੱਲ, ਖਰਗੇ ਸਾਹਿਬ ਦੇ ਬਿਆਨ ਦੀ ਤੁਸੀਂ ਗੱਲ ਕੀਤੀ ਹੈ ਹੁਣੇ ਤਾਜੀ ਤਾਜੀ, ਕਿ ਉਹ ਕਹਿੰਦੇ ਪਰਫਾਰਮੈਂਸ ਬੇਸ ਤੇ ਕੰਮ ਹੋਏਗਾ। Raja Warring ਜਦੋਂ ਬਣਿਆ ਸੀ, ਉਦੋਂ ਅੱਠ ਮੰਤਰੀ ਚਲੇ ਗਏ ਸਨ ਤੇ ਪੰਜਾਬ ਦਾ ਸਾਬਕ ਮੁੱਖ ਮੰਤਰੀ ਚਲਾ ਗਿਆ ਸੀ ਅਮਰਿੰਦਰ ਸਿੰਘ, ਤੇ ਜਾਖੜ ਜਦੋਂ ਮੈਂ ਪ੍ਰਧਾਨ ਬਣਿਆ ਉਦੋਂ ਬਾਅਦ ਉਦੈਪੁਰ ਡੈਕਲੇਰੇਸ਼ਨ ਚੱਲ ਰਿਹਾ ਸੀ ਤੇ ਉਦੋਂ ਵਿੱਚੋਂ ਛੱਡ ਕੇ ਚਲਾ ਗਿਆ ਸੀ, ਤੇ ਅੱਠ ਸਾਡੇ ਮੰਤਰੀ ਚਲੇ ਗਏ ਸੀ ਸਾਬਕ। ਹਾਲਾਤ ਬੜੇ ਮਾੜੇ ਸਨ, ਅਠਾਰਾਂ ਸੀਟਾਂ ਤੇ ਅਸੀਂ ਆਏ ਸਾਂ ਤੇ ਫਿਰ ਅਸੀਂ ਲੜੇ ਇਕੱਠੇ ਹੋ ਕੇ। ਸਾਡਾ ਜਿਹੜਾ ਕਾਂਗਰਸ ਦਾ ਵਰਕਰ ਬਲਾਕ ਤੋਂ ਲੈ ਕੇ ਜਿਹੜਾ ਅਸੀਂ ਸੰਗਠਨ ਖੜਾ ਕੀਤਾ, ਉਹਨਾਂ ਨੇ ਹੰਭਲਾ ਮਾਰ ਕੇ ਸੱਤ ਸੀਟਾਂ ਜਨਾਬ ਪਾਰਲੀਮੈਂਟ ਦੀਆਂ ਜਿਤਾਈਆਂ। ਅਮਰਿੰਦਰ ਸਿੰਘ ਦੇ ਸਮੇਂ ਅੱਠ ਸੀਟਾਂ ਕੇਵਲ ਅਸੀਂ ਜਿੱਤੇ ਸੀ ਜਦੋਂ ਮੁੱਖ ਮੰਤਰੀ ਸੀ। ਉਦੋਂ ਬਾਅਦ ਆਈਆਂ ਸਰਪੰਚੀਆਂ, ਪੰਤਾਲੀ ਤੋਂ ਪੰਜਾਹ ਪਰਸੈਂਟ ਅਸੀਂ ਸਰਪੰਚੀਆਂ ਤੇ ਕਬਜ਼ਾ ਕਰ ਲਿਆ, ਤੁਹਾਡੇ ਟੈਲੀਵਿਜ਼ਨ ਕਹਿੰਦੇ ਤੇ ਤੁਸੀਂ ਕਹਿੰਦੇ। ਫੇਰ ਆਈਆਂ ਕਾਰਪੋਰੇਸ਼ਨਸ, ਪੰਜ ਕਾਰਪੋਰੇਸ਼ਨ ਆਈਆਂ। ਅੱਜ ਤੱਕ ਜਿਹਦੀ ਸਰਕਾਰ ਹੁੰਦੀ ਆ ਕਾਰਪੋਰੇਸ਼ਨ, ਚਾਹੇ ਉਹ ਅਕਾਲੀਆਂ ਦੀ ਆਈ ਚਾਹੇ ਕਾਂਗਰਸ ਦੀ ਆਈ, ਸਾਰੀਆਂ ਉਹਦੀਆਂ ਹੁੰਦੀਆਂ। ਇੱਕ ਥਾਂ ਤੇ ਆਮ ਆਦਮੀ ਪਾਰਟੀ ਨੂੰ ਮੁਕੰਮਲ ਬਹੁਮਤ ਨਹੀਂ ਆਈ। ਪਟਿਆਲੇ ਤਾਂ ਲੁੱਟਿਆ ਗਿਆ, ਦੂਜੀ ਥਾਂ ਤੇ ਵੀ ਲੁਧਿਆਣੇ ਵਿੱਚ ਵੀ ਨੰਬਰ ਘੱਟ ਸੀ ਤੇ ਜਲੰਧਰ 'ਚ ਵੀ ਨੰਬਰ ਘੱਟ ਸੀ। ਉਹਨਾਂ ਨੇ ਚਲੋ ਇੱਧਰ ਉੱਧਰ ਕਰਕੇ ਪੂਰੇ ਫਗਵਾੜਾ ਤੇ ਅੰਮ੍ਰਿਤਸਰ ਨੰਬਰ ਹੀ ਸਾਡੇ ਕੋਲੇ ਸੀ। ਪਰਫਾਰਮੈਂਸ ਰਾਜੇ ਵੜਿੰਗ ਨੇ ਦਿੱਤੀ ਹੈ ਕਿ ਨਹੀਂ ਦਿੱਤੀ? ਫਿਰ ਕਿਸ ਬਿਹਾਫ ਤੇ ਕੌਣ ਬਦਲਣ ਦੀ ਗੱਲ ਕਰਦਾ? ਕਈ ਵਾਰੀ ਥੱਲੇ ਅੰਦਾਜ਼ੇ, ਅਕਾਸਰੇ, ਮੈਨੂਪਲੇਸ਼ਨਸ, ਕੋਈ ਵਿਚਾਰਾ ਉਤਾਵਲਾ ਹੁੰਦਾ, ਉਹ ਆਪਣੀ ਮੈਨੂਪਲੇਸ਼ਨ ਕਰਨ ਲੱਗ ਪੈਂਦਾ ਕਿ ਮੈਂ ਹੁਣ ਜਲਦੀ ਵੀ ਉਹ ਗੱਲ ਹੋ ਜਾ। ਇਹ ਐ ਥੋੜੀ ਹੋਣੀ ਹੈ ਯਾਰ। Raja Warring ਆਲ ਇੰਡੀਆ ਦਾ ਪ੍ਰਧਾਨ ਰਿਹਾ ਕਾਂਗਰਸ ਦਾ। Raja Warring ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ। ਚਾਰ ਵਾਰ ਇਲੈਕਸ਼ਨ ਜਿੱਤ ਗਿਆ। ਪਾਰਟੀ ਨੇ ਮੇਰੇ ਵਿੱਚ ਕਿੰਨਾ ਇਨਵੈਸਟ ਕੀਤਾ ਹੈ, ਮੈਂ ਤਾਂ ਪਾਰਟੀ ਦਾ ਦੇਣਾ ਹੀ ਨਹੀਂ ਦੇ ਸਕਦਾ। ਬਾਕੀ ਪ੍ਰਧਾਨਗੀ ਤਾਂ ਆਉਣੀ ਜਾਣੀ ਚੀਜ਼ ਹੈ। ਮੈਂ ਤਾਂ ਕਾਂਗਰਸ ਦਾ ਡਿਸਪਲਿਨ ਸਿਪਾਹੀ ਹਾਂ। ਪਰ ਮੇਰੀ ਇਹ ਬੇਨਤੀ ਹੈ, ਹਰ ਵਿਅਕਤੀ ਨੂੰ ਪ੍ਰਧਾਨਗੀ ਦੀ ਰੇਸ ਜ਼ਰੂਰ ਰੱਖਣੀ ਚਾਹੀਦੀ ਹੈ, ਹਰ ਵਿਅਕਤੀ ਨੂੰ ਹੁੰਦੀ ਹੈ। ਔਰ ਕੋਈ ਇਹ ਕਹਿਣਾ ਮਾੜੀ ਗੱਲ ਨਹੀਂ, ਕਿਸੇ ਵਿਅਕਤੀ ਦੇ ਮਨ 'ਚ ਇਹ ਇੱਛਾ ਹੋਈ ਮੈਂ ਰਾਜੇ ਵੜਿੰਗ ਦੀ ਥਾਂ ਤੇ ਪ੍ਰਧਾਨ ਬਣ ਜਾਵਾਂ, ਇਹ ਕੋਈ ਮਾੜੀ ਗੱਲ ਨਹੀਂ ਹੈ। ਹਰ ਪਾਰਟੀ 'ਚ ਹੁੰਦਾ, ਦੱਸੋ ਕਿਹੜੀ 'ਚ ਨਹੀਂ ਹੁੰਦਾ? ਤੁਸੀਂ ਵੀ ਸਮਝਦੇ ਹੋ ਕਿ ਯਾਰ ਜੇ ਮੈਂ ਚੀਫ ਐਡੀਟਰ ਬਣ ਜਾ, ਕਈ ਤਾਂ ਸੋਚਦੇ ਆ ਕਿ ਮੈਂ ਯਾਰ ਇਹਦੀ ਥਾਂ ਤੇ ਜਲਦੀ ਪਹੁੰਚ ਜਾ, ਤੁਸੀਂ ਨਹੀਂ ਸੋਚਦੇ? ਪਰ ਉਹ ਪਹੁੰਚਣਾ, ਇੱਛਾ ਰੱਖਣੀ ਮਾੜੀ ਗੱਲ।
ਲੇਕਿਨ ਉਹਦੇ ਵਾਸਤੇ ਇੰਤਜ਼ਾਰ ਕਰਨਾ ਚਾਹੀਦਾ ਹੈ ਵਧੀਆ ਆਪਦੇ ਤਰੀਕੇ ਨਾਲ, ਐਵੇਂ ਕਹਾਣੀ ਬਣਾ ਕੇ ਥੱਲੇ ਇੱਧਰ ਉੱਧਰ ਨਹੀਂ ਦੱਸਣੀ ਚਾਹੀਦੀ। ਜਿੱਦੇ Raja Warring ਉਤਰਨ ਵਾਲਾ ਹੋਇਆ, ਮੈਂ ਤੁਹਾਨੂੰ ਸੱਦ ਕੇ ਪਹਿਲਾਂ ਕਹਿ ਦੂੰਗਾ। ਮੈਂ ਆਪ ਬੜਾ ਸਿਆਣਾ ਆਦਮੀ ਹੈ, ਮੈਂ ਥੱਲਿਓਂ ਆਇਆ ਯਾਰ, ਮੈਂ ਤੁਹਾਨੂੰ ਇੱਥੇ ਕਹੀ ਜਾਊਂ ਨਹੀਂ ਨਹੀਂ ਹਮ ਤੋ ਹਮ ਤੋ ਐਸੇ ਹੀ ਹੈ, ਤੇ ਉਧਰੋਂ ਮੈਨੂੰ ਉੱਥੋਂ ਚਿੱਠੀ ਆ ਜੇ, ਮੈਂ ਤੁਹਾਨੂੰ ਆਪ ਬੁਲਾ ਕੇ ਕਹਿ ਦੂੰਗਾ ਵੀ ਹੁਣ ਆਪ ਚੱਲੇ ਆ ਬਈ ਮਿੱਤਰੋ। ਤੇ ਮੈਂ ਤੁਹਾਨੂੰ ਆਲਰੇਡੀ ਕਹਤਾ, ਕਈ ਵਿਚਾਰੇ ਉਹਨਾਂ ਨੂੰ ਇਹ ਲੱਗਦਾ ਛੇਤੀ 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 ਤਿੰਨ ਸਾਲ ਕੱਢ ਲਏ, ਦੱਸੋ ਕੱਢੇ ਕਿ ਨਹੀਂ ਕੱਢੇ? ਐਂਡ ਬਿਲਕੁਲ ਅੱਜ ਪਬਲਿਕਲੀ ਇਹ ਕਹਿਣ ਲੱਗ ਪਈ ਹੈ ਲੋਕ ਕਿ ਕਾਂਗਰਸ ਪਾਰਟੀ ਆ ਰਹੀ ਹੈ, ਕਾਂਗਰਸ ਪਾਰਟੀ ਆ ਰਹੀ ਹੈ। ਇੱਛਾ ਰੱਖਣੀ, ਇੱਛਾ ਰੱਖਣੀ ਕੋਈ ਗੱਲ ਨਹੀਂ। ਮੇਰੀ ਬੇਨਤੀ ਹੱਥ ਜੋੜ ਕੇ ਸਨਮਾਨਯੋਗ ਉਹਨਾਂ ਲੀਡਰ ਸਾਹਿਬਾਨਾਂ ਨੂੰ, ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਜਿਹੜਾ ਕੋਈ ਕਾਹਲਾ ਹੈ ਉਹਨੂੰ ਮੇਰੀ ਬੇਨਤੀ ਹੈ ਕਿ ਬਿਲਕੁਲ ਇੱਛਾ ਰੱਖੋ, ਦਿੱਲੀ ਜਾਓ, ਆਪਦਾ ਉੱਥੇ ਬਸਤਾ ਚੱਕੋ, ਗੱਲਬਾਤ ਕਰੋ ਕਿ ਮੈਂ ਪ੍ਰਧਾਨਗੀ ਦਾ ਇੱਛੇਦਾਰ ਹਾਂ। ਲੇਕਿਨ ਆਹ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਉਣਾ, ਇਹਦੇ ਨਾਲ ਵਿਚਾਰੀ ਜਨਤਾ ਬੜੀ ਨਿਰਾਸ਼ ਹੈ। ਜਿਨ੍ਹਾਂ ਨੇ ਕੁੱਟ ਤਾਂ ਉਹ ਖਾਂਦੇ ਆ, ਅਸੀਂ ਤਾਂ ਬਾਦਲਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਅਸੀਂ ਤਾਂ ਜਾਖੜਾਂ ਦੇ ਵਿਆਹ ਤੇ ਵੀ ਜਾ ਵੜੇ ਨੇ, ਸਾਰਾ ਟੱਬਰ ਸਾਰਾ ਕੁਛ। ਆਮ ਜਿਹੜੀ ਜਨਤਾ ਪਿਸਦੀ ਹੈ ਉਹ ਪਿਸਦੀ ਹੈ। ਸਾਡਾ ਸਾਡਾ ਮੁੰਡਾ ਤਾਂ ਜਿਹੜਾ ਹੈਗਾ ਉਹ ਭਗਵੰਤ ਮਾਨ ਨਾਲ ਵੀ ਬੈਠਾ ਬੈਠਾ ਰਹਿੰਦੇ ਹੈ। ਆਮ ਜਨਤਾ ਬੜੀ ਇਸ ਗੱਲ 'ਚ ਪਿਸ ਜਾਂਦੀ ਹੈ। ਉਹ ਕਹਿੰਦੀ ਯਾਰ ਤੁਸੀਂ ਸਟੇਜ ਤੇ ਕੁਛ ਹੋਰ ਕਹਿੰਦੇ ਹੋ ਤੇ ਜਾਂਦੇ ਹੋ। Raja Warring ਨੂੰ ਕਹਿੰਦੇ ਸੀ ਉੱਥੇ ਬਠਿੰਡਾ ਫਲਾਨਾ ਯੇ ਵੋ। ਮੈਂ ਗਿਆ ਕਿਸੇ ਦੇ ਵਿਆਹ 'ਚ? ਕਾਂਗਰਸੀ ਹੈਗੇ, ਬਿਲਕੁਲ ਜਿਉਂਦੇ ਵਸਦੇ ਰਹਿਣ, ਉਹਨਾਂ ਨੂੰ ਮੁਬਾਰਕਾਂ ਵਿਆਹਾਂ ਦੀਆਂ, ਚੜ੍ਹਦੀ ਕਲਾ ਬਖਸ਼ੇ, ਪਰ ਗਏ ਹੈ ਨਹੀਂ ਯਾਰ। ਕਮਾਲ ਹੈ, ਸਟੇਜ ਤੇ ਤਾਂ ਭੈਣਾਂ ਦੀਆਂ ਗਾਲਾਂ ਕੱਢਦੇ ਇੱਕ ਦੂਜੇ ਨੂੰ ਤੁਸੀਂ, ਤੇ ਲੋਕਾਂ ਨੂੰ ਮੂਰਖ ਕਿਹਨੂੰ ਬਣਾਉਂਦੇ? ਉੱਥੇ ਜਾ ਕੇ ਜੱਫੀਆਂ ਪਾ ਲੈਂਦੇ ਹੋ ਅੰਦਰ। ਇਹਦਾ ਮਤਲਬ ਨਾ ਕਿਸੇ ਨੂੰ ਗਾਲ ਕੱਢੋ, ਨਾ ਨਜਾਇਜ਼ ਮਾੜਾ ਨਹੀਂ ਬੋਲਣਾ। ਯਾਰ ਮੈਂ ਬਾਜਵਾ ਸਾਹਿਬ ਦੀ ਗੱਲ ਨਹੀਂ ਕਰਦਾ, ਬਾਜਵਾ ਸਾਹਿਬ ਗਏ ਸੀ ਕਿ ਨਹੀਂ ਗਏ ਸੀ ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਡਬਲ ਸਟੈਂਡਰਡ ਗੱਲ ਨਹੀਂ ਹੋਣੀ ਚਾਹੀਦੀ। When you talk when you talk ਉਹਦੇ ਚ ਮਾਇਨੇ ਹੋਣਾ ਚਾਹੀਦਾ। ਮੈਂ ਅੱਜ ਕੁਝ ਹੋਰ ਕਵਾਂ, ਕੱਲ ਕੁਝ ਹੋਰ ਕਹਾਂ। ਕਈ ਮੈਨੂੰ ਕੱਲ ਪਹਿਲਾਂ ਡੂਢ ਮਹੀਨਾ ਪਹਿਲਾਂ ਮੈਨੂੰ ਬੱਬਰ ਸ਼ੇਰ ਕਹੀ ਜਾਂਦੇ ਆ ਕਈ ਲੋਕ, ਹੁਣ ਮੈਨੂੰ ਕਹੀ ਜਾਂਦੇ ਵੀ ਨਹੀਂ ਯਾਰ ਇਹ ਇਸ ਗੱਲ ਨਾਲ ਉਹਨਾਂ ਦੀ ਆਪਣੀ ਹੇਠੀ ਹੁੰਦੀ।